ਚਲੋ ਇੰਨਾ ਵੀ ਸ਼ੁਕਰ ਕਰਦੇ ਆ ਕਿ ਮਹਾਰਾਜ ਨੇ ਨਾ ਦੋ ਦਿਨ ਆਪਾਂ ਨੂੰ ਟਾਈਮ ਦੇ ਦਿੱਤਾ, ਜਿਹੜੇ ਦੋ ਤਿੰਨ ਦਿਨ ਚੰਗੇ ਲੰਘ ਗਏ ਆ। ਸਤਿ ਸ਼੍ਰੀ ਅਕਾਲ ਜੀ। ਮੀਂਹ ਬਹੁਤ ਪੈਣ ਡਿਆ ਰਾਤ ਦਾ ਹੀ, ਤੇ ਮੇਲਾ ਅੱਜ ਤੁਹਾਨੂੰ ਪਤਾ ਗੋਇੰਦਵਾਲ ਦਾ ਜਿਹੜਾ ਵਾ ਖਰਾਬ ਵਾਲਾ ਕੰਮ ਹੀ ਹੋ ਗਿਆ। ਤੇ ਆਪਾਂ ਚੱਲੇ ਆ ਮੇਲੇ ਇੱਕ ਮਾਹੌਲ ਚਾਲ ਹੀ ਵੇਖਣ, ਤੇ ਆਹ ਦੇਖਿਓ ਜਰੀ ਕੁ ਮਾਹੌਲ ਚਾਲ ਤੁਸੀਂ ਵੀ। ਵਾਈਪਰ ਮਾਰੀ ਇਹ ਲੰਗਰ ਦਾ ਹਾਲ ਇੱਧਰ ਵੇ ਗੁਰੂਆ, ਸਾਰਾ ਸਵਾਦ ਹੀ ਮਰ ਗਿਆ ਵੇ, ਕਿ ਨੁਕਸਾਨ ਵੀ ਬੜਾ ਹੋਇਆ ਹੋਊਗਾ ਲੰਗਰ ਦਾ, ਕਿਉਂਕਿ ਰਾਤ ਜਿਹੜਾ ਜਿਹੜਾ ਆਪਣਾ ਪਕਾਇਆ ਸਵੇਰੇ ਸੰਗਤ ਨੂੰ ਵਰਤਾਉਣਾ ਸੀ।
ਸੰਗਤ ਜੀ, ਤੁਸੀਂ ਇੱਥੋਂ ਚੈੱਕ ਕਰੋ ਪਾਣੀ ਕਿੰਨਾ ਕਿੰਨਾ ਆਇਆ ਪਿਆ। ਇਹ ਤੁਸੀਂ ਕਹ ਲਓ ਕਿ ਛੱਪੜ ਵਾਂਗੂ ਬਣਿਆ ਪਿਆ ਜੀ। ਸਾਡੀ ਗੱਡੀ ਦੇ ਪੂਰੇ ਟਾਇਰ ਡੁੱਬ ਗਏ ਤੇ ਗੱਲਾਂ ਵੀ ਅਸੀਂ ਇਹੋ ਕਰਨਾ ਕਿ ਬਚ ਜਾਊਗੀ।
ਉਹ ਰੇਸ ਰਹਿਣ ਦੋ, ਰੇਸ ਮੈਂ ਕਿਹਾ ਰੇਸ ਦਾ ਪਾਣੀ ਨਹੀਂ ਜਾਣਾ।
ਸੋ ਬਾਕੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਭ ਕੁਛ ਹੀ ਓਕੇ ਰਿਪੋਰਟਾਂ ਵਾ ਤੇ ਚੱਲੀ ਜਾਂਦਾ, ਮੇਲਾ ਵੀ
ਹਾਂ, ਪ੍ਰੈਸ਼ਰ ਨਾਲ ਨਿਕਲ ਜਾਂਦਾ ਜੇ ਮਾੜਾ ਮੋਟਾ ਜਾਵੇ ਬਾਹਲਾ ਮੇਜਰ ਦਾ
ਉਹ
ਭਰੂਗਾ ਸਭ ਕੁਛ।
ਆ।
ਮੋਟਰਸਾਈਕਲ ਨਹੀਂ ਸਟਾਰਟ ਹੋਣ ਦਿਆ, ਪਾਣੀ ਪੂਣੀ ਪੈ ਗਿਆ ਕਿਤੇ। ਖਾਈ ਉੱਥੇ ਰਾਹ 'ਚ ਕਿਤੇ।
ਆ ਲਓ, ਨਾਲ ਤੁਹਾਨੂੰ ਅੱਜ ਬੰਦਾ ਵੀ ਮਿਲਾਉਣੇ ਕਿਹੜਾ ਚੱਲਿਆ ਆਪਣੇ ਗੋਇੰਦਵਾਲ ਸਾਹਿਬ।
ਹਾਂਜੀ, ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਅੱਗੇ ਅੱਗੇ ਤੁਹਾਨੂੰ ਹੋਰ ਜਾਣਕਾਰੀ ਜਿਹੜੀ ਪ੍ਰਦਾਨ ਕੀਤੀ ਜਾਊਗੀ।
ਇਹ ਸਾਡੇ ਸਤਿਕਾਰਯੋਗ ਜੀਜਾ ਜੀ
ਤੁਹਾਨੂੰ ਅੱਗੇ ਨਾ ਇੱਕ ਛੱਪੜ ਨਾ ਉਹ ਵੀ ਆਪਾਂ ਦੇਖਦੇ ਹਾਂ ਕਿਵੇਂ ਦਾ। ਅਤੇ ਆ ਤੁਸੀਂ ਇੱਕ ਆਹ ਲੰਗਰ ਆ ਗਿਆ, ਇਹਦੇ ਦਰਸ਼ਨ ਕਰ ਲਓ। ਫਤਿਹਾਬਾਦ ਦਾ ਜਿਹੜਾ ਮੇਨ ਲੰਗਰ ਹੈ, ਕਰੋ ਦਰਸ਼ਨ ਜੀ। ਅਤੇ ਇਸ ਤੋਂ ਅੱਗੇ ਲੰਘਦੇ ਲੰਘਦੇ ਦੇਖੋ ਤੁਸੀਂ ਆ।
ਬਾਹਰ ਹੀ ਆ।
ਨਹੀਂ ਨਹੀਂ,
ਹਾਂ,
ਉਹਦੇ ਅੰਦਰ ਹੈ ਕਿਤੇ ਵੈਸੇ।
ਆਹ ਲੰਗਰ ਜੇ ਇੱਕ ਇੱਧਰ ਦੇਖੋ ਛੱਪੜ ਜਿਹੜਾ ਆੜਾ ਫਤਿਹਾਬਾਦ ਵਾਲਾ ਛੱਪੜ ਆ, ਬਾਹਰ ਆਉਣ ਨੂੰ ਪੈਣ ਡਿਆ ਸੰਗਤ ਜੀ। ਆ ਗੱਲ ਇੱਦਾਂ ਵੀ ਚਲੋ ਕੁਦਰਤ ਅੱਗੇ ਜ਼ੋਰ ਨਹੀਂ, ਲੋਕਾਂ ਦੇ ਤੇ ਘਰ ਢੇਰ ਢੇਰੀ ਹੋ ਗਏ ਆ, ਹੜ੍ਹ ਆਏ ਪਏ ਪੂਰੇ ਪੰਜਾਬ 'ਚ, ਗੱਲ ਉਹ ਨਹੀਂ ਹੈ। ਪਰ ਇਹ ਆ ਵੀ ਇੱਕ ਦਿਨ ਸੁੱਧ ਜਦੋਂ ਹੁੰਦਾ ਨਾ ਚਲੋ ਗੁਰੂ ਮਹਾਰਾਜ ਦਾ, ਉਹ ਉੱਤੇ ਥੋੜ੍ਹਾ ਮਨ ਨੂੰ ਵੀ ਸੰਗਤਾਂ ਦੇ ਹੁੰਦਾ ਵੀ ਅੱਜ ਦਾ ਦਿਨ ਕਿਤੇ ਕੁਦਰਤ ਟਾਈਮ ਦੇ ਦਿੰਦੀ ਤੇ ਚਲੋ ਵਧੀਆ ਦਿਨ ਲੰਘ ਜਾਂਦਾ ਹੈ ਕਿ ਨਹੀਂ। ਚਲੋ ਇੰਨਾ ਵੀ ਸ਼ੁਕਰ ਕਰਦੇ ਆ ਕਿ ਮਹਾਰਾਜ ਨੇ ਨਾ ਦੋ ਦਿਨ ਆਪਾਂ ਨੂੰ ਟਾਈਮ ਦੇ ਦਿੱਤਾ, ਜਿਹੜੇ ਦੋ ਤਿੰਨ ਦਿਨ ਚੰਗੇ ਲੰਘ ਗਏ ਆ। ਦੋ ਕੁ ਦਿਨ ਦੋਵੇਂ ਰਾਤਾਂ ਹੀ ਦਰਸ਼ਨ ਮਿਲੇ, ਚਲੋ ਕਰ ਆਏ ਮਾੜਾ ਮੋਟਾ ਸੇਵਾ ਜਿੱਥੇ ਕੁ ਲਿਖੀ ਮਾੜੀ ਜਿਹੀ ਕਰ ਆਏ। ਅਤੇ ਇਹ ਆ ਵੀ ਮਾੜਾ ਮੋਟਾ ਹੁੰਦਾ ਕਈ ਵਾਰਾਂ ਵੀ ਜੇ ਆ ਅੱਜ ਦਾ ਦਿਨ ਵੀ ਚਾਹੇ ਕਿਤੇ ਚੰਗਾ ਲੰਘ ਜਾਂਦਾ ਤੇ ਚਲੋ ਵਧੀਆ ਹੋ ਜਾਣਾ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਹੁਣ ਲੰਗਰ ਦਾ ਬਹੁਤ ਰਸਤਾ ਪੱਕੀਆਂ ਹੋਈਆਂ ਖਰਾਬ ਹੋਈਆਂ, ਅਤੇ ਜਿਹੜਾ ਆਪਣਾ ਹਜੇ ਕੁਛ ਜਿਹੜੀਆਂ ਉੱਦਾਂ ਚੀਜ਼ਾਂ ਹੁੰਦੀਆਂ ਵਾ ਰਾਸ਼ਨ ਪਾਣੀ, ਉਹ ਖੱਜਲ ਖਵਾਰ ਹੋਇਆ। ਪਰ ਇਹ ਗੱਲ ਇਹ ਆ ਵੀ ਮਨ ਨੂੰ ਤਾਂ ਲੱਗਦੀ ਆ, ਫਿਰ ਸੋਚੀਦਾ ਜੇ ਇੱਧਰ ਨਹੀਂ ਤੇ ਉਹ ਵੇਖੋ ਕਿੱਡੇ ਹੜ੍ਹ ਆਏ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਅਤੇ ਇਸ ਕਰਕੇ ਫਿਰ ਥੋੜ੍ਹਾ ਜੇਰਾ ਜਿਹਾ ਵੀ ਆ ਜਾਂਦਾ। ਸੋ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਅੱਗੇ ਬੰਨੇ ਆਪਾਂ ਗੋਇੰਦਵਾਲ ਸਾਹਿਬ ਦਾ ਜਿਹੜਾ ਅੰਦਰੂਨੀ ਮਾਹੌਲ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਆ। ਉੱਥੇ ਲੰਗਰ ਵੀ ਲੱਗੇ ਸੀਗੇ, ਆਸ ਨਹੀਂ ਸੀ ਵੀ ਇੰਨੇ ਲੰਗਰ ਐਤਕੀ ਲੱਗਣੇ, ਕਿਉਂਕਿ ਜਿੱਥੋਂ ਸੰਗਤਾਂ ਨੇ ਆਉਣਾ, ਜਿੱਥੋਂ ਲੰਗਰ ਲੱਗਣੇ ਆ, ਉਹਨਾਂ ਏਰੀਏ ਦੇ ਵਿੱਚ ਹੀ ਹੜ੍ਹ ਆਏ ਸੀ। ਅਤੇ ਫਿਰ ਵੀ ਮਹਾਰਾਜ ਦੀ ਬੜੀ ਕਿਰਪਾ ਰਹੀ ਵੀ ਸੰਗਤ ਵੀ ਬਹੁਤ ਸੀ, ਰਾਤੀ ਵੀ ਪਰਸੋਂ ਵੀ ਬਹੁਤ ਸੀ, ਅਤੇ ਆਪਣਾ ਲੰਗਰ ਵੀ ਲੱਗ ਗਏ।
ਤੇ ਕੁਝ ਤੇ ਕਮੇਟੀਆਂ ਨੇ ਕਿਹਾ ਵੀ ਲੰਗਰ ਦੇ ਪੈਸੇ ਆਪਾਂ ਜਿਹੜਾ ਵੀ ਹੜ੍ਹ ਪੀੜਤਾਂ ਨੂੰ ਦੇ ਦਈਏ, ਤੇ ਫਿਰ ਕਹਿੰਦੇ ਵੀ ਨਹੀਂ, ਆਪਾਂ ਉਹਨਾਂ ਲਈ ਵੀ ਉਨੀ ਡੋਨੇਸ਼ਨ ਇਕੱਠੀ ਕਰਾਂਗੇ। ਤੇ ਇੱਧਰ ਵੀ ਚਲੋ ਸਹਿਮਤੀ ਪ੍ਰਗਟਾਈ ਵੀ ਗੁਰੂ ਸਾਹਿਬ ਦਾ ਜਿਹੜਾ ਦਿਨ ਆ ਉਹ ਸਾਲ 'ਚ ਇੱਕ ਵਾਰੀ ਆਉਣਾ, ਵੀ ਆਪਾਂ ਮਨਾਉਣਾ ਹੀ ਮਨਾਉਣਾ। ਉਹ ਆ ਜਾਓ, ਆਪਾਂ ਬਣੇ ਰਹੋ, ਅੱਗੇ ਅੱਗੇ ਕਰਦੇ ਹਾਂ ਤੁਹਾਡੇ ਨਾਲ ਮੁਲਾਕਾਤਾਂ। ਸੰਗਤ ਜੀ, ਇੱਕ ਲੰਗਰ ਜੋ ਆਹ ਵਾਲਾ ਬਾਬਾ ਤਾਰਾ ਸਿੰਘ ਦਾ ਗੁਰਦੁਆਰਾ ਸਾਹਿਬ ਇੱਥੇ ਹੁੰਦਾ ਸੀ, ਇੱਥੇ ਬੋਹੜ ਪੁਰਾਤਨ ਹੁੰਦਾ ਸੀ ਤੇ ਆਹ ਭਾਰਤ ਮਾਲਾ ਦੀ ਭੇਟ ਇਹ ਵੀ ਚੜ੍ਹਿਆ ਜੇ ਇੱਥੋਂ। ਤੇ ਦੂਜਾ ਨੰਬਰ ਜਿਹੜੀ ਆਪਾਂ ਵਲੌਗ ਬਣਾ ਰਹੇ ਹਾਂ, ਆਪਾਂ ਉੱਤੇ ਆਈਏ। ਸੋ ਇੱਕ ਲੰਗਰ ਜੇ ਆਹ ਵਾਲਾ, ਸੋ ਇਸ ਜਗ੍ਹਾ ਤੇ ਆਹ ਦੇਖੋ ਚਾਹ ਪਕੌੜੇ ਚੱਲ ਰਹੇ ਆ ਤੇ ਸੰਗਤਾਂ ਚਾਹ ਪਕੌੜਿਆਂ ਦਾ ਮੀਂਹ ਦੇ ਵਿੱਚ ਆਨੰਦ ਮਾਣ ਰਹੀਆਂ। ਤੇ ਇਧਰੋਂ ਸਾਡੇ ਡਰਾਈਵਰ ਸਾਹਿਬ ਸਲੋ ਸਲੋ ਸਪੀਡ ਤੇ ਜਾ ਰਹੇ ਆ। ਵੀ ਇੱਕ ਜੋ ਆ ਲੰਗਰ ਇੱਥੇ ਵੀ ਅੰਦਰ ਪ੍ਰੋਗਰਾਮ ਹੁੰਦਾ ਬਹੁਤ ਵਧੀਆ, ਸੰਗਤਾਂ ਦੇ ਬੈਠਣ ਲਈ ਸਾਰਾ ਕੁਛ ਵਧੀਆ ਮਤਲਬ ਹੁੰਦਾ ਲੰਗਰ ਇੱਥੇ। ਤੋ ਇੱਥੇ ਵੀ ਲੰਗਰ ਦਾ ਨੁਕਸਾਨ ਵੀ ਹੋਇਆ ਹੋਊਗਾ। ਸੋ ਇਹਨਾਂ ਦਾ ਤਾਂ ਮੈਨੂੰ ਲੱਗਦਾ ਲੇਟ ਸੀਗਾ, ਕਿਉਂਕਿ ਅੰਦਰ ਵੀ ਇੱਥੇ ਜਗ੍ਹਾ ਜੁਗਾ ਬਣੀ ਹੈ ਤੇ ਹੋ ਗਿਆ ਹੋਊਗਾ ਐਡਜਸਟਮੈਂਟ, ਲੇਕਿਨ ਜ਼ਿਆਦਾ ਉੱਥੇ ਹੋਇਆ ਜਿੱਥੇ ਰੱਖਣ ਨੂੰ ਥਾਂ ਘੱਟ ਸੀਗੀ, ਅੰਦਰ ਬਾਹਰ ਥਾਂ ਘੱਟ ਸੀ। ਤੇ ਆਹ ਸਾਰਾ ਕਾਫਲਾ ਗੋਇੰਦਵਾਲ ਸਾਹਿਬ ਤੋਂ ਹੀ ਆਉਣ ਡਿਆ ਮੁੰਡਿਆਂ ਦਾ। ਇਹ ਆ ਵੀ ਗੱਲ ਇਹ ਇੱਕ ਦਿਨ ਤੇ ਫੋਨ ਵੀ ਉਹਦਾ ਬਹੁਤ ਘੈਂਟ ਆ। ਸੋ ਆਹ ਦੇਖੋ ਸੰਗਤਾਂ ਜਾਣ ਡਈਆਂ, ਕੁਛ ਸੰਗਤਾਂ ਮੁੜਨ ਡਈਆਂ, ਆਪੋ ਆਪਣੇ ਸਾਧਨ ਵਾਲੀਆਂ ਤੇ ਜਿਹੜੀਆਂ ਵਾ ਸੰਗਤਾਂ ਚਲੋ ਵਧੀਆ ਤੁਰੀਆਂ ਜਾਂਦੀਆਂ ਤੇ ਆਈ ਜਾਂਦੀਆਂ। ਤੇ ਜਿਹੜਾ ਆਪਣਾ ਮੋਟਰਸਾਈਕਲ ਵਾਲਾ ਵਾ ਉਹਦਾ ਥੋੜ੍ਹਾ ਔਖਾ, ਕਿਉਂਕਿ ਮੀਂਹ ਪੈਣ ਡਿਆ, ਹੁਣ ਤਾਂ ਥੋੜ੍ਹਾ ਕੁ ਘਟਿਆ ਵਾ। ਤੇ ਆਵੇ ਹੁਣੇ ਹੀ ਘਟਿਆ ਜੇ ਮੇਰੇ ਖਿਆਲ ਨਾਲ ਦੋ ਕੁ ਮਿੰਟ ਪਹਿਲਾਂ ਹੀ, ਪਹਿਲਾਂ ਤੇ ਪਈ ਜਾਂਦਾ ਸੀ। ਆਹ ਲਓ ਜੀ। ਸੋ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ ਬਾਬਿਆਂ ਦੇ ਲੰਗਰ ਦੇ ਕੋਲੋਂ ਦੀ ਲੰਘ ਰਹੇ ਹਾਂ ਤੇ ਇੱਧਰ ਵੀ ਲੰਗਰ ਹੁੰਦਾ। ਚਲੋ ਇੱਥੇ ਤੇ ਗੁਰਦੁਆਰਾ ਸਾਹਿਬ ਪ੍ਰੋਪਰ ਬਣਿਆ ਹੋਇਆ। ਸੋ ਆਹ ਲੰਗਰ ਇੱਧਰ ਦੇਖਿਓ, ਇਹਨਾਂ ਲੰਗਰਾਂ ਦਾ ਵੀ ਜਿਹੜਾ ਜ਼ਰੂਰ ਕੋਈ ਨਾ ਕੋਈ ਭਾਵੇਂ ਘੱਟ ਹੋਇਆ ਹੋਵੇ ਤੇ ਭਾਵੇਂ ਵੱਧ ਹੋਇਆ ਹੋਵੇ, ਨੁਕਸਾਨ ਜ਼ਰੂਰ ਹੋ ਜਾਂਦਾ। ਬਾਰਿਸ਼ ਨੇ ਸੋ ਨੁਕਸਾਨ ਕਰ ਹੀ ਦਿੱਤਾ। ਤੇ ਆ ਜਾਓ ਅੱਗੇ ਆਪਾਂ, ਇੱਕ ਇੱਥੇ ਹੁੰਦਾ ਮਾਣਕ ਦੇਕੇ ਵਾਲਾ ਲੰਗਰ, ਉੱਥੇ ਤੇ ਰੱਖਣ ਨੂੰ ਥਾਂ ਨਹੀਂ ਹੈਗੀ ਬਿਲਕੁਲ ਵੀ, ਕਿਉਂਕਿ ਚਾਨਣੀਆਂ ਦੇ ਥੱਲੇ ਸੀਗਾ। ਤੇ ਬਹੁਤ ਉਹ ਵੀ ਸੇਵਾ ਭਾਵਨਾ ਦੇ ਨਾਲ ਸੇਵਾ ਕਰਦੇ ਹਰ ਸਾਲ ਹੀ। ਉਹ ਗੁਰੂ ਅਮਰਦਾਸ ਜੀ ਕਿਰਪਾ ਕਰਨ, ਉਹ ਕੁਦਰਤ ਚਾਹਵੇ ਤੇ ਕੀ ਨਹੀਂ ਕਰ ਸਕਦੀ ਇਹ। ਤੇ ਵੈਸੇ ਵੀ ਗੁਰੂ ਅਮਰਦਾਸ ਦੇ ਪੁੱਤ ਆ, ਗੁਰੂ ਗੋਬਿੰਦ ਸਿੰਘ ਦੇ ਪੁੱਤ, ਇਹ ਦੋ ਘੰਟੇ ਮੀਂਹ ਹਟ ਗਿਆ ਤੇ ਇਹਨਾਂ ਫੇਰ ਲਾ ਦੇਣੇ ਆ ਰੌਣਕਾਂ, ਇੱਥੇ ਤੇ ਕੋਈ ਚੱਕਰ ਨਹੀਂ। ਹਾਂਜੀ। ਸੋ ਸੰਗਤ ਜੀ, ਆਹ ਇੱਕ ਲੰਗਰ ਤਿਆਰ ਹੋ ਰਿਹਾ, ਠੀਕ ਹੈ ਜੀ।
ਸੋ ਇਹਨੂੰ ਦੂਜੇ ਰੋਕ ਨਾ ਲੈ ਲਿਓ ਕਿਤੇ ਵੀ ਲੰਗਰਾਂ ਦੀ ਗਿਣਤੀ ਕਰਦੇ ਫਿਰਦੇ ਆ। ਇਹ ਮੀਂਹ ਦੇ ਕਾਰਨ ਜਿੱਥੇ ਜਿੱਥੇ ਵੀ ਇਹ ਮੀਂਹ ਦਾ ਇਫੈਕਟ ਕੀ ਕੀ ਪਿਆ। ਅੱਜ ਮੇਲਾ ਸੀਗਾ ਨਾ, ਮੇਲਾ ਇਤਿਹਾਸਕ ਮੇਲਾ ਤੇ ਬਹੁਤ ਜ਼ਿਆਦਾ ਮੇਲਾ ਭਰਦਾ ਇਹ ਵੀ, ਜਿਹੜੇ ਕਹਿੰਦੇ ਆ ਵੀ ਬਹੁਤ ਜ਼ਿਆਦਾ ਭਰਦਾ, ਇਹ ਉਹ ਮੇਲਾ ਵਾ। ਤੇ ਇਹ ਤੇ ਫਿਰ ਵੀ ਆ ਦੇਖੋ ਸੰਗਤਾਂ ਇੱਥੇ ਕਿਤੇ ਰਸ਼ ਮਿਲ ਗਿਆ।
ਇੱਕ
ਇੱਕ ਆਹ ਦੇਖੋ ਇੱਧਰ ਲੰਗਰ ਆ, ਇਹ ਨਵਾਂ ਚਾਲੂ ਹੋਇਆ।
ਹੜਦੀ ਹੜਦੀ ਮਾਰ ਪਈ ਇੱਕ।
ਹੜ੍ਹ ਦੀ ਮਾਰ ਪਈ ਆ, ਹੜ੍ਹ ਦਾ ਤੇ ਜਰਨੈਲ ਕਰਕੇ ਹਿਸਾਬ ਸਾਰੇ ਹੀ ਲਾਉਂਦੇ ਸੀ ਮੇਲਾ ਨਹੀਂ ਐਤਕੀ ਭਰੂਗਾ, ਹੜ੍ਹ ਦਾ ਕਰਕੇ ਵੀ ਸੰਗਤਾਂ ਆਉਣੀਆਂ ਨਹੀਂ, ਪਰ ਫਿਰ ਵੀ ਵੇਖ ਲੈ ਹੈਂ, ਰਾਤੀ ਬਹੁਤ ਜ਼ਿਆਦਾ ਰਸ਼ ਸੀ।
ਰਾਤੀ ਜ਼ਿਆਦਾ ਰਸ਼, ਜਦੋਂ ਅਸੀਂ ਹੋ ਗਏ ਉਦੋਂ ਥੋੜਾ ਘੱਟ ਸੀ।
ਹੂੰ ਤੁਸੀਂ ਕਿੰਨੇ ਕੁ ਵਜੇ ਆਏ?
ਅਸੀਂ ਚੱਲ ਗਏ ਹਾਂ ਸਾਢੇ ਕੁ ਪੰਜ ਛੇ ਵਜੇ।
ਅੱਛਾ।
ਸੰਗਤ ਆਈ ਸੱਤ ਵਜੇ ਤੋਂ ਬਾਅਦ ਚ ਜ਼ਿਆਦੀ।
ਹੂੰ ਇੱਕ ਇੱਧਰ ਦੇਖੋ ਜੀ, ਗੱਡੀ ਦਾ ਸ਼ੀਸ਼ਾ ਬਲਰ ਜਿਹਾ ਵਾ ਤੇ ਏਦਾਂ ਹੁਣ ਹੋ ਗਏ ਰੋਗ। ਇੱਕ ਇੱਧਰ ਵੀ ਲੰਗਰ ਲੱਗਣਾ ਸੰਗਤ ਜੀ। ਤੇ ਤੁਸੀਂ ਕਹਿ ਲਓ ਵੀ ਜਿੰਨਾ ਵੀ ਹੈਗਾ ਵਾ ਮਹਾਰਾਜ ਦੀ ਬਹੁਤ ਕਿਰਪਾ ਵਾ, ਇਹ ਕਰਦਿਆਂ ਕਰਾਉਂਦਿਆਂ ਫੇਰ ਦੇਖ ਲਓ ਆ ਇੱਥੋਂ ਦੁਕਾਨਾਂ ਲੱਗੀਆਂ ਤੇ ਮੇਲਾ ਪੂਰਾ ਕਹਿ ਦਈਏ ਵੀ ਭਰਿਆ ਪਿਆ। ਆ ਲਓ ਹੁਣ ਆਪਾਂ ਜਰਨੈਲ ਉੱਥੋਂ ਨਾ ਥੱਲਿਆਂ ਦੀ ਕਰਕੇ ਨਾ ਪਰੇ ਨੂੰ ਗੱਡੀ ਉੱਧਰੋਂ ਲਿੰਕ ਰੋਡ ਤੇ ਨਹੀਂ ਪਾ ਲਿਆਉਣੀ ਹੈ।
ਹੂੰ
ਠੀਕ ਹੈ, ਠੀਕ ਹੈ, ਇੱਧਰ ਹੀ ਹਸਪਤਾਲ ਆ,
ਚਲ ਚਲ ਠੀਕ ਹੈ। ਉਹ
ਉੱਥੋਂ ਹੀ ਪਾ ਲਾਂਗੇ। ਆ ਭੀੜ ਭੜੱਕਾ ਜਿਹੜਾ ਇੱਧਰੋਂ ਆਪਾਂ ਨਾਲੇ ਉੱਧਰਲਾ ਬੰਨਾ ਕਵਰ ਹੋ ਜੂ। ਆਹ ਦੇਖੋ ਦੁਕਾਨਾਂ ਦੁਕਾਨਾਂ ਲੱਗੀਆਂ ਇੱਧਰ ਤੇ ਉਹ ਉੱਥੇ ਸੀਗੀ ਮਾਣਕ ਦੇਖੇ ਵਾਲਿਆਂ ਦਾ ਲੰਗਰ, ਇਹਦੇ ਵੀ ਤੁਹਾਨੂੰ ਦਿਖਾਉਣਾ, ਦਰਸ਼ਨ ਕਰਾਉਣਾ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਆਹ ਆ ਗਿਆ ਜੀ ਮਾਣਕ ਦੇਖੇ ਵਾਲਿਆਂ ਦਾ ਲੰਗਰ, ਜਿੱਥੇ ਕਿ ਤੁਹਾਨੂੰ ਦੱਸਦੇ ਹਾਂ ਕਿ ਬਹੁਤ ਰੌਣਕਾਂ ਹੁੰਦੀਆਂ। ਤੇ ਆਹ ਦੇਖੋ ਸਾਰੇ ਕਿਤੇ ਥੱਲੇ ਪਾਣੀ ਪਾਣੀ ਤੁਹਾਨੂੰ ਦਿਖਣ ਡਿਆ ਜੀ, ਫਿਰ ਵੀ ਬਹੁਤ ਜ਼ਿਆਦਾ ਰੌਣਕ ਹੈ ਜੀ। ਇਹ ਆ ਸਿੱਖੀ ਦੇ ਵਿੱਚ ਤਾਕਤ ਕਿ ਹੁਣੇ ਸਵੇਰ ਦੇ ਵਿੱਚੋਂ ਤੁਸੀਂ ਕਹਿ ਲਓ ਵੀ ਚਾਰ ਘੰਟੇ ਤੋਂ ਉੱਪਰ ਪਲੱਸ ਮੀਂਹ ਪੈ ਗਿਆ ਵਾ ਤੜਕੇ ਦਾ, ਕਿਉਂਕਿ ਸ਼ੁਰੂ ਹੋਇਆ, ਤੇ ਫਿਰ ਵੀ ਦੇਖ ਲਓ ਤੁਸੀਂ ਰੌਣਕਾਂ। ਉਹ ਸੰਗਤਾਂ ਪਰਲੇ ਬੰਨੇ ਖੜ੍ਹ ਕੇ ਹੀ ਜਿਹੜੀਆਂ ਵਾ ਚਾਹ ਪਾਣੀ ਛਕ ਰਹੀਆਂ ਜੀ। ਤੇ ਇੰਨਾ ਕਿ ਉਹ ਦੇਖੋ ਪਿਛਲੇ ਬੰਨੇ ਘਰ ਥੋੜ੍ਹਾ ਬਹੁਤਾ ਬਚਾਅ ਜ਼ਰੂਰ ਕਰ ਲਿਆ ਹੋਊਗਾ, ਕੂਲਰ ਕਾਲਰ ਵੀ ਇਹ ਚਲੋ ਪਾਣੀ ਨਾਲ ਕੋਈ ਚੱਕਰ ਨਹੀਂ। ਬਾਕੀ ਇਹਦਾ ਕਿ ਰਸਤਾ ਪਾਣੀ ਬਹੁਤ ਖਰਾਬ ਹੋਈ ਹੋਣਗੀਆਂ। ਉਹ ਪਿਛਲੇ ਬੰਨੇ ਹੈਗਾ ਸਾਰਾ ਇਹਨਾਂ ਦਾ ਬਣਾਉਣ ਬਣਾਉਣ ਵਾਲਾ ਜਿਹੜਾ ਸਿਸਟਮ ਹੁੰਦਾ। ਉਹ ਇੱਥੋਂ ਤੱਕ ਤੁਸੀਂ ਦੇਖ ਲਿਆ ਲੰਗਰਾਂ ਦੇ ਜਿੰਨੇ ਵੀ ਲੱਗੇ ਹੋਏ ਸੀਗੇ ਤੇ ਤੁਹਾਨੂੰ ਦਰਸ਼ਨ ਕਰਾਤੇ ਆ। ਤੇ ਅੱਗੇ ਆਪਾਂ ਆ ਗਏ ਆ ਆਪਣਾ ਗੋਇੰਦਵਾਲ ਸਾਹਿਬ ਵਾਲਾ ਚੌਂਕ ਉੱਥੇ।
ਅੱਗੋਂ ਅੱਗੋਂ ਘੁਮਾਉਣਾ ਆ, ਪਾਣੀ ਜ਼ਿਆਦਾ।
ਆਹੋ ਤਾਂ ਹੀ ਕਹਿੰਦਾ ਅੱਗੋਂ ਘੁਮਾ ਲਾ।
ਲਓ ਜੀ, ਆਪਾਂ ਇੱਧਰਲੇ ਬੰਨੇ ਆ ਗਏ ਹੁਣ ਕਪੂਰਥਲਾ ਚੌਂਕ ਵਾਲੀ ਸਾਈਡ, ਤੇ ਕਪੂਰਥਲਾ ਚੌਂਕ ਦੇ ਵੀ ਹਾਲਾਤ ਜਿਹੜੇ ਆ ਦੇਖ ਲਓ ਵੀ ਪਾਣੀ ਪੂਰਾ ਵਾ। ਇਹ ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ, ਇਹਨਾਂ ਨਾਲ ਇੰਨਾ ਨਾ ਪਾਣੀ ਨਹਿਰ 'ਚ ਚੱਲਣ ਡਿਆ ਸੀ, ਨਹਿਰ ਦੇ ਪਾਣੀ ਵਾਲੀ ਜਿਹੜੀ ਪਾਈ, ਤੇ ਆਹ ਦੇਖ ਲਓ, ਆਹ ਆਹ ਦੇਖ ਲਓ ਗੱਡੀ ਇੰਨੀ ਕੁ ਹੀ ਪਾਣੀ। ਤੇ ਹੁਣ ਚਲੋ ਕੀ ਕਹਿ ਸਕਦੇ ਆ। ਤੇ ਬਾਕੀ ਜੋ ਅੱਜ ਦੇ ਵਲੌਗ ਦਾ ਆਪਣਾ ਟੌਪਿਕ, ਆਪਾਂ ਉੱਤੇ ਹੀ ਬਰਕਰਾਰ ਰਹੀਏ, ਦੂਜੇ ਬੰਨੇ ਨਾ ਜਾਈਏ, ਚੰਗੀ ਗੱਲ ਆ। ਤੇ ਨਹੀਂ ਤੇ ਜਜ਼ਬਾਤ ਜਿਹੜੇ ਸਾਡੇ ਕਾਬੂ 'ਚ ਘੱਟ ਹੀ ਰਹਿੰਦੇ ਹੁੰਦੇ ਆ। ਐਵੇਂ ਕੀ ਕਿਸੇ ਸਰਕਾਰ ਨੂੰ ਹੁਣ ਨਿੰਦਣਾ, ਅੱਜ ਗੁਰੂ ਮਹਾਰਾਜ ਵਾਲਾ ਦਿਨ ਆ, ਨਿੰਦਣਾ ਨਹੀਂ ਕਹਿ ਸਕਦੇ। ਐਨੂੰ ਐਨੂੰ ਆ ਨੂੰ ਲੰਘੀ ਹੋ ਵੀ ਲੰਘੀ ਹੋਏ ਲੰਘੀ ਹੋਏ ਲੰਘੀ।
ਇੱਧਰ ਨੂੰ ਜਾਣਾ।
ਇੱਧਰ ਨਾਲੇ ਪਾਣੀ ਆ ਤੇ ਨਾਲੇ ਉਧਰੋਂ ਆਪਣਾ ਭੀੜ ਭੜੱਕਾ ਜਿਹੜਾ ਬਾਜੂ ਆਲਾ। ਇਹ ਹੈਗਾ ਵਾ ਕਪੂਰਥਲਾ ਚੌਂਕ ਦੇ ਨਾਲ ਹਸਪਤਾਲ ਵਾਲੀ ਸਾਈਡ। ਸੋ ਇੱਧਰ ਆ ਬਾਬੇ ਸੁਰ ਸਿੰਘੀਆਂ ਦਾ ਲੰਗਰ, ਅੱਗੇ ਆ ਜਾਣਾ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾ ਦਿੰਦੇ ਆ ਜੀ। ਤੇ ਇਹ ਆ ਵੀ ਚਲੋ ਇੱਧਰ ਤੇ ਕੋਈ ਏਡੀ ਗੱਲ ਨਹੀਂ ਆ, ਇਹਨਾਂ ਬਾਬਿਆਂ ਨੇ ਸ਼ੈੱਡ ਹੀ ਬੜੇ ਤਗੜੇ ਤਗੜੇ ਪਾਏ ਹੋਏ ਆ ਉੱਧਰ। ਤੇ ਸੋ ਆ ਜਾਓ, ਬਣੇ ਰਹੋ। ਬਾਕੀ ਜੋ ਸੂਰਤ ਹਾਲ ਆ, ਤੇ ਮੈਨੂੰ ਲੱਗਦਾ ਆਪਾਂ ਨੂੰ ਵਲੌਗ ਦੀ ਸਮਾਪਤੀ ਕਰਨੀ ਚਾਹੀਦੀ ਇੱਥੇ। ਸੋ ਬਣੇ ਰਹੋ, ਆਪਾਂ ਤੁਹਾਨੂੰ ਅੱਗੇ ਵੀ ਕੁਛ ਨਾ ਕੁਛ ਜ਼ਰੂਰ ਚੰਗੀ ਚੀਜ਼ ਦਿਖਾਵਾਂਗੇ ਜੀ, ਪੋਜ਼ੀਟਿਵ ਚੀਜ਼। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੀ ਬਾਬੇ ਸੁਰ ਸਿੰਘ ਵਾਲਿਆਂ ਦਾ ਲੰਗਰ, ਇੱਥੇ ਬਾਬਿਆਂ ਦੇ ਘੋੜੇ ਬੰਨੇ ਆ, ਬਾਹਰ ਵਾਰ ਦੇ ਨਹੀਂ ਜਾ ਰਹੇ ਆ। ਤੇ ਇੱਧਰ ਦੇਖੋ ਜਲ ਥਲ ਹੀ ਹੋਇਆ ਪਿਆ। ਹਾਂਜੀ, ਤੇ ਚਲੋ ਗੱਲ ਹਾਂ, ਨਾਲੇ ਉੱਚੀ ਬੜੀ ਗੱਡੀ ਆ।
ਆਹ ਧੱਕੜ ਗੱਡੀ ਸਾਰਾ।
ਤੂੰ ਤੈਨੂੰ ਚੱਲੇ ਦਾ ਭੇਤ ਸੀ ਨਾ, ਹੈਂ? ਇੱਥੇ ਕੀ ਖੱਡਾ ਹੋਣਾ ਥੋੜਾ ਹੀ ਛੋਟਾ ਹੀ ਆ, ਮਾੜਾ ਜਿਹਾ ਨੂੰ ਕਰਕੇ ਕੱਢ ਲਾ। ਤੈਨੂੰ ਪਤਾ ਹੈ ਮਾੜਾ ਮੋਟਾ ਹਨਾ।